ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਕੈਂਪ ਲਗਾਇਆ ਜਾ ਰਿਹਾ ਹੈ, ਸੇਵਾ ਚੱਲ ਰਹੀ ਹੈ, ਕਿਹੜੇ ਪਿੰਡ ਤੋਂ ਆਏ ਹੋ ਔਰ ਕਿੰਨੇ ਦਿਨ ਤੋਂ ਸੇਵਾ ਤੁਸੀਂ ਕਰ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇੱਥੇ ਲੰਗਰ ਦੀ, ਚਾਹ ਪਾਣੀ ਦੀ ਸੇਵਾ ਚੱਲ ਰਹੀ ਹੈ, ਲਗਭਗ ਜਦੋਂ ਤੋਂ ਹੜ੍ਹ ਆਏ ਆ ਉਦੋਂ ਤੋਂ ਹੀ ਨਗਰ ਪੰਜਗਰਾਈ ਕਲਾਂ, ਜ਼ਿਲ੍ਹਾ ਫਰੀਦਕੋਟ ਤੋਂ ਜੋ ਸੰਗਤ ਇੱਥੇ ਪਹੁੰਚ ਕਰਕੇ ਗੁਰਦੁਆਰਾ ਸਾਹਿਬ ਦੇ ਸੇਵਾਦਾਰ, ਨਗਰ ਪੰਚਾਇਤ ਵੱਲੋਂ, ਨਗਰ ਨਿਵਾਸੀ, ਸਮਾਜ ਸੇਵੀ ਸਾਰੇ ਹੀ ਰਲ ਮਿਲ ਕਰਕੇ ਇੱਥੇ ਆ ਕੇ ਸੇਵਾ ਕਰਦੇ ਆ। ਗੁਰੂ ਕੇ ਲੰਗਰ ਦੀ ਸੇਵਾ, ਜਿਵੇਂ ਤੁਸੀਂ ਸਾਰਾ ਵੇਖ ਰਹੇ ਆ, ਚਾਹ ਪਾਣੀ ਦੀ ਸੇਵਾ, ਲੰਗਰ ਦੀ ਸੇਵਾ ਜਿਹੜੀ ਹੈ ਚੱਲ ਰਹੀ ਹੈ।
ਜੀ, ਤਾਂ ਸੰਗਤਾਂ ਦਾ ਸਹਿਯੋਗ ਕਿੱਦਾਂ ਦਾ ਹੈ? ਕਿਉਂਕਿ ਇੰਨੇ ਵੱਡੇ ਉਪਰਾਲੇ ਲਈ ਸੰਗਤਾਂ ਦਾ ਸਹਿਯੋਗ ਹੋਣਾ ਕਾਫੀ ਜ਼ਰੂਰੀ ਹੈ।
ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਆ। ਕੋਈ ਵੀ ਜਿਹੜਾ ਕਾਰਜ ਆ ਉਹ ਸੰਗਤ ਦੇ ਸਹਿਯੋਗ ਬਿਨਾਂ ਨਹੀਂ ਚੱਲ ਸਕਦਾ, ਕਿਉਂਕਿ ਇਹ ਇੱਕ ਲੰਮਾ ਸਮਾਂ ਚੱਲ ਸਕਦੀ ਹੈ ਸੇਵਾ ਔਰ ਇਹਦੇ ਆਸਾਰ ਵੀ ਹੈਗੇ ਲੰਮਾ ਸਮਾਂ ਚੱਲਣ।
ਜੀ।
ਤਾਂ ਸੰਗਤ ਬਹੁਤ ਸ਼ਰਧਾ ਭਾਵਨਾ ਨਾਲ ਅੱਜ ਅਸੀਂ ਜਿਹੜਾ ਲੰਗਰ ਲੈ ਕੇ ਆਏ ਆ, ਇਹਦੇ ਵਿੱਚ 12:30 ਵਜੇ ਗੁਰੂ ਘਰ ਬੀਬੀਆਂ ਆ ਕੇ ਪ੍ਰਸ਼ਾਦਾ ਪਾਣੀ ਲੰਗਰ ਤਿਆਰ ਕੀਤਾ ਤੇ ਅਸੀਂ 6:15 ਵਜੇ, 6:30 ਵਜੇ ਲੰਗਰ ਲੈ ਕੇ ਉੱਥੋਂ ਤੁਰ ਪਏ ਸੀ ਆਪਣੇ ਪਿੰਡ।
ਜੀ, ਹਾਲਾਤ ਤੁਸੀਂ ਵੇਖੇ ਨੇ ਇਸ ਏਰੀਏ ਦੇ, ਕਿਸ ਤਰ੍ਹਾਂ ਹਾਲਾਤ ਤੁਹਾਨੂੰ ਲੱਗਦੇ ਹੈ?
ਹਾਲਾਤ ਦੇਖੋ ਜੀ, ਆਪਾਂ ਸਾਰੇ ਦੇਖ ਰਹੇ ਹਾਂ, ਪਾਣੀ ਬਹੁਤ ਘਟਣ ਦਾ ਨਾਂ ਨਹੀਂ ਹੈ। ਮਾੜਾ ਮੋਟਾ ਕੋਈ 19-21 ਦਾ ਫਰਕ ਹੈਗਾ। ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਦਾ ਜਿਹੜਾ ਪਾਣੀ ਦਾ ਹਾਲਾਤ ਆ, ਉਹ 19-21 ਦਾ ਹੀ ਫਰਕ ਆ, ਕੋਈ ਜ਼ਿਆਦਾ ਪਾਣੀ ਦਾ ਫਰਕ ਨਹੀਂ ਹੈਗਾ। ਹਾਲਾਤ ਬਹੁਤ ਆਪਾਂ ਸਾਰੇ ਵੇਖ ਰਹੇ ਹਾਂ, ਮਾੜੇ ਆ ਹਾਲਾਤ।
ਜੀ, ਤਾਂ ਇੱਥੇ ਬਹੁਤ ਸਾਰੇ ਸੇਵਾ ਜਿਹੜੇ ਲੈ ਕੇ ਆ ਰਹੇ ਨੇ, ਉਹਨਾਂ ਨੂੰ ਅਪੀਲ ਕੀ ਕਰਨਾ ਚਾਹੋਗੇ?
ਜਿਹੜੇ ਵੀ ਸਿੱਖ ਸੰਸਥਾਵਾਂ ਜਾਂ ਹੋਰ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਹੈ, ਉਹ ਇੱਥੇ ਸੇਵਾ ਲੈ ਕੇ ਆਉਂਦੀਆਂ, ਉਹਨਾਂ ਨੂੰ ਇਹੀ ਇੱਥੋਂ ਦਾ ਹਾਲਾਤ ਵੇਖ ਕੇ ਬੇਨਤੀ ਕਰਦੇ ਆ ਕਿ ਜੋ ਇੱਥੇ ਲੋੜਵੰਦ ਚੀਜ਼ਾਂ ਹੈਗੀਆਂ ਉਹੀ ਲਿਆਂਦੀਆਂ ਜਾਣ। ਕਈ ਵਾਰੀ ਆਪਾਂ ਜ਼ਿਆਦਾ ਕੋਈ ਤੂੜੀ ਜਾਂ ਕੋਈ ਹੋਰ ਲੈ ਕੇ, ਕਿਉਂਕਿ ਇੱਥੇ ਪਾਣੀ ਜ਼ਿਆਦੇ ਆ ਤੇ ਬੇੜੀਆਂ ਵਿੱਚ ਇੰਨਾ ਸਮਾਨ ਰੱਖਿਆ ਨਹੀਂ ਜਾਂਦਾ।
ਅੱਗੇ ਜਾਂਦਾ।
ਤੇ ਅੱਗੇ ਉਹ ਜਾ ਨਹੀਂ ਪਾਉਂਦਾ, ਫਿਰ ਇੱਥੇ ਹੀ ਉਹ ਇੱਧਰ ਉੱਧਰ ਰੱਖ ਕੇ ਜਾਂ ਇੱਧਰ ਉੱਧਰ ਦੇ ਕੇ ਚਲੇ ਜਾਂਦੇ।
ਜੀ।
ਤਾਂ ਆਪਾਂ ਜਿਹੜੀ ਆਪਦੀ ਸ਼ਕਤੀ ਆ ਜਾਂ ਐਨਰਜੀ ਆ, ਉਹਨੂੰ ਬਚਾ ਕੇ ਰੱਖੀਏ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਜਿੱਥੇ ਲੋੜ ਪਵੇ ਉਹਨੂੰ ਆਪਾਂ ਵਰਤ ਸਕੀਏ।
ਜੀ। ਜੀ, ਬਹੁਤ ਬਹੁਤ ਮਿਹਰਬਾਨੀ।
ਵਾਹਿਗੁਰੂ।